ਸਾਥੀਓ, ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਹੈ ਕਿ ਇਹ ਚੈਨਲ ਨਾਲ ਜੁੜੇ ਇੱਕ ਸਬਸਕ੍ਰਾਈਬਰ ਦਾ ਘਰ ਸੀ, ਜੋ ਮਿਹਨਤੀ ਮਜ਼ਦੂਰੀ ਕਰਦਾ ਹੈ। ਉਸ ਦਾ ਘਰ ਇਹ ਰਾਤ ਗਿਰ ਗਿਆ ਹੈ। ਉਸਨੇ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਹਨ ਕਿ ਮੇਰਾ ਘਰ ਗਿਰ ਗਿਆ ਹੈ, ਤਾਂ ਮੈਂ ਸਰਪੰਚ ਨੂੰ ਤੇ ਪ੍ਰਸ਼ਾਸਨ ਨੂੰ ਕਾਲ ਵੀ ਕੀਤੀ, ਕਿਸੇ ਨੇ ਦੇਖਣ ਨਹੀਂ ਆਇਆ। ਮੇਰਾ ਸਾਰਾ ਸਮਾਨ ਵੀ ਖਰਾਬ ਹੋ ਚੁੱਕਿਆ ਹੈ। ਇਸ ਦਾ ਨਾਂ ਗੁਰਮੁਖ ਸਿੰਘ ਹੈ, ਇਹ ਕਲਾਹੇ ਤੋਂ ਨੇ। ਜੇ ਕੋਈ ਵੀ ਬਾਈ ਜੀ ਕਿਸੇ ਵੀ ਤਰੀਕੇ ਦੇ ਨਾਲ ਇਸ ਦੀ ਮਦਦ ਕਰਨਾ ਚਾਹੁੰਦੇ ਹਨ ਤਾਂ ਇਸ ਦਾ ਨੰਬਰ ਦਿੱਤਾ ਗਿਆ ਹੈ ਅਤੇ ਜੇ ਕਿਸੇ ਦੀ ਪ੍ਰਸ਼ਾਸਨ ਤੱਕ ਵੀ ਪਹੁੰਚ ਹੈ, ਉਹ ਵੀ ਕਰਨ ਤਾਂ ਜੋ ਇਸ ਦੀ ਮਦਦ ਹੋ ਸਕੇ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਪ੍ਰਸ਼ਾਸਨ ਨਾਲ ਕੰਟੈਕਟ ਕਰਕੇ ਇਸ ਦੀ ਜਿੰਨੀ ਕੁ ਹੈਲਪ ਹੋ ਸਕੇ। ਤੇ ਬਰਸਾਤ ਦੇ ਵਿੱਚ ਬਹੁਤ ਸੱਜਣਾਂ ਦਾ ਨੁਕਸਾਨ ਹੋ ਚੁੱਕਿਆ ਹੈ। ਅਗਰ ਕਿਸੇ ਦਾ ਨੁਕਸਾਨ ਹੋਇਆ ਹੈ ਤਾਂ ਉਹ ਰਲ ਮਿਲ ਕੇ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ ਤਾਂ ਜੋ ਇਸ ਮੁਸੀਬਤ ਚੋਂ ਨਿਕਲ ਸਕੀਏ। ਇਹ ਬੜੀ ਆਫਤਾਂ ਦੀ ਬਾਰਿਸ਼ ਹੈ, ਬੜੇ ਦਿਨਾਂ ਤੋਂ ਹੋ ਰਹੀ ਹੈ, ਜਿਸ ਨਾਲ ਬਹੁਤ ਜ਼ਿਆਦਾ ਮਕਾਨ ਚੋ ਵੀ ਰਹੇ ਹਨ ਤੇ ਕੁਛ ਗਿਰ ਰਹੇ ਹਨ। ਤੇ ਅਸੀਂ ਗੁਰਮੁਖ ਸਿੰਘ ਜੀ ਨਾਲ ਦੁੱਖ ਸਾਂਝਾ ਕਰਦੇ ਹਾਂ ਤੇ ਆਸ ਕਰਦੇ ਹਾਂ ਜਲਦੀ ਤੋਂ ਜਲਦੀ ਉਹਨਾਂ ਨੂੰ ਸਹਾਇਤਾ ਮਿਲੇਗੀ ਅਤੇ ਨਾਲ ਹੀ ਉਹਨਾਂ ਦਾ ਕੋਈ ਨਾ ਕੋਈ ਬਾਂਹ ਫੜਨ ਵਾਲਾ ਅੱਗੇ ਆਏਗਾ।